ਫਿਲੋਰ ਦੇ ਮੁਹੱਲਾ ਸੰਤੋਖਪੁਰ ਦੀ ਰਹਿਣ ਵਾਲੀ ਕਮਲਜੀਤ ਕੋਰ ਪਤਨੀ ਨਰਿੰਦਰ ਕੁਮਾਰ ਨੇ ਆਪਣੇ ਦਿਉਰ ਗੁਰਪ੍ਰੀਤ ਗੋਪੀ ਤੇ ਪੈਸੇ ਅਤੇ ਗਹਿਣੇ ਚੋਰੀ ਕਰਨ ਦੇ ਲਾਏ ਗੰਭੀਰ ਆਰੋਪ। ਜੇ ਦੱਸੀਏ ਕਿ ਫਿਲੋਰ ਅਕਲਪੁਰ ਰੋਡ ਮੁਹੱਲਾ ਸੰਤੋਖਪੁਰ ਦੀ ਰਹਿਣ ਵਾਲੀ ਕਮਲਜੀਤ ਕੋਰ ਪਤਨੀ ਨਰਿੰਦਰ ਕੁਮਾਰ ਅਤੇ ਉਸ ਦੇ ਪਿਤਾ ਤੇਜੂ ਰਾਮ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ 2 ਮਹੀਨੇ ਪਹਿਲਾਂ ਮੇਰੇ ਦਿਓਰ ਗੁਰਪ੍ਰੀਤ ਨੇ ਮੇਰੀ ਅਤੇ ਮੇਰੇ ਸਹੁਰਾ ਸਾਹਿਬ ਤੇਜੂ ਰਾਮ ਦੀ ਕੁੱਟਮਾਰ ਕੀਤੀ ਸੀ ਅਤੇ ਸਾਡੇ ਗੰਭੀਰ ਸੱਟਾਂ ਮਾਰੀਆਂ ਸਨ। ਅਸੀਂ ਫਿਲੌਰ ਦੇ ਸਿਵਲ ਹਸਪਤਾਲ ਵਿਖੇ ਦਾਖਲ ਵੀ ਰਹੇ ਸਨ ਤੇ ਸਾਡੀ ਪੁਲਿਸ ਕੰਪਲੇਂਟ ਵੀ ਕੀਤੀ ਗਈ ਸੀ। 2 ਮਹੀਨੇ ਬੀਤ ਜਾਣ ਤੇ ਪੁਲਿਸ ਪ੍ਰਸ਼ਾਸਨ ਨੇ ਸਾਡੀ ਕੋਈ ਵੀ ਸੁਣਵਾਈ ਨਹੀਂ ਕੀਤੀ ਤੇ ਸਾਡਾ ਕੋਈ ਵੀ ਫੈਸਲਾ ਨਹੀਂ ਹੋਇਆ। ਅੱਜ ਗੁਰਪ੍ਰੀਤ ਅਤੇ ਉਸ ਦੀ ਘਰਵਾਲੀ ਪੁਲਿਸ ਮੁਲਾਜ਼ਮਾਂ ਨੂੰ ਨਾਲ ਲੈ ਕੇ ਘਰ ਆਏ ਤੇ ਆਪਣਾ ਸਮਾਨ ਚੱਕ ਕੇ ਲੈ ਗਏ ਅਤੇ ਉਸ ਦੇ ਨਾਲ ਨਾਲ ਸਾਡਾ ਸਮਾਨ ਵੀ ਉਹਨਾਂ ਨੇ ਚੁੱਕ ਲਿਆ। ਅੱਗੇ ਉਹਨਾਂ ਨੇ ਕਿਹਾ ਕਿ ਮੇਰੀ ਅਲਮਾਰੀ ਵਿੱਚ ਪਏ 10,000 ਰੁਪਏ, ਸੋਨੇ ਦੀ ਚੈਨੀ, ਇੱਕ ਮੁੰਦਰੀ ਅਤੇ ਕੰਨਾਂ ਦੀਆਂ ਵਾਲੀਆਂ ਵੀ ਚੁੱਕ ਕੇ ਲੈ ਗਏ। ਨਾਲ ਆਏ ਪੁਲਿਸ ਮੁਲਾਜ਼ਮਾਂ ਨੇ ਸਾਡੀ ਇੱਕ ਵੀ ਗੱਲ ਨਹੀਂ ਸੁਣੀ। ਉਹਨਾਂ ਨੇ ਕਿਹਾ ਕਿ ਸਾਡਾ ਸਮਾਨ ਸਾਨੂੰ ਵਾਪਸ ਦਵਾਇਆ ਜਾਵੇ। ਜਦੋਂ ਇਸ ਸੰਬੰਧੀ ਕਮਲਜੀਤ ਦੇ ਦੇਵਰ ਗੁਰਪ੍ਰੀਤ ਗੋਪੀ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਆਪਣੇ ਤੇ ਲੱਗੇ ਸਾਰੇ ਆਰੋਪਾਂ ਨੂੰ ਸਿਰੇ ਤੋਂ ਇਨਕਾਰ ਤਾ ਅਤੇ ਕਿਹਾ ਕਿ ਮੈਂ ਸਿਰਫ ਆਪਣਾ ਹੀ ਸਮਾਨ ਲੈ ਕੇ ਆਇਆ ਹਾਂ, ਮੈਂ ਉਹਨਾਂ ਦੇ ਕਮਰੇ ਵਿੱਚ ਵੜਿਆ ਹੀ ਨਹੀਂ। ਗੁਰਪ੍ਰੀਤ ਦੇ ਪਿਤਾ ਤੇਜੂ ਰਾਮ ਨੇ ਗੁਰਪ੍ਰੀਤ ਤੇ ਗੰਭੀਰ ਆਰੋਪ ਲਗਾਏ। ਉਹਨਾਂ ਨੇ ਕਿਹਾ ਕਿ ਅਸੀਂ ਇਸ ਨੂੰ ਬੇਦਖਲ ਕੀਤਾ ਹੋਇਆ ਹੈ, ਫਿਰ ਵੀ ਸਾਡੇ ਨਾਲ ਇਹ ਮਾੜਾ ਵਤੀਰਾ ਕਰਦਾ ਹੈ। ਉਹਨਾਂ ਪੁਲਿਸ ਪ੍ਰਸ਼ਾਸਨ ਨੂੰ ਅਪੀਲ ਕੀਤੀ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ। ਇਸ ਮੌਕੇ ਮੁਹੱਲਾ ਨਿਵਾਸੀਆਂ ਨੇ ਵੀ ਇਸ ਪੀੜਤ ਪਰਿਵਾਰ ਨੂੰ ਇਨਸਾਫ ਦੇਣ ਦੀ ਮੰਗ ਕੀਤੀ। ਜਦੋਂ ਇਸ ਬਾਰੇ ਥਾਣਾ ਫਿਲੌਰ ਦੇ ASI Surinder Singh ਨਾਲ ਫੋਨ ਤੇ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਇਹਨਾਂ ਦੀ ਪਰਿਵਾਰਕ ਲੜਾਈ ਹੈ, ਕੋਈ ਪੈਸਿਆਂ ਦੇ ਲੈਣ ਦੇਣ ਕਰਕੇ ਝਗੜਾ ਹੋਇਆ ਸੀ, ਲੇਕਿਨ ਗੁਰਪ੍ਰੀਤ ਨੇ ਸਮਾਨ ਸਾਡੇ ਸਾਹਮਣੇ ਚੱਕਿਆ ਹੈ। ਉਹ ਕਮਲਜੀਤ ਕੋਰ ਦਾ ਕੋਈ ਵੀ ਸਮਾਨ ਨਹੀਂ ਲੈ ਕੇ ਗਿਆ। ਉਹਨਾਂ ਕਿਹਾ ਕਿ ਜੇਕਰ ਇਸ ਤਰ੍ਹਾਂ ਦੀ ਕੋਈ ਗੱਲਬਾਤ ਹੈ ਤਾਂ ਇਹ ਪਰਿਵਾਰ ਮੈਨੂੰ ਆਣ ਕੇ ਮਿਲ ਸਕਦਾ ਹੈ, ਲੇਕਿਨ ਕਮਲਜੀਤ ਕੋਰ ਅਤੇ ਤੇਜੂ ਰਾਮ ਵੱਲੋਂ ਲਗਾਏ ਆਰੋਪ ਇੱਕ ਜਾਂਚ ਦਾ ਵਿਸ਼ਾ ਹਨ। ਇਸ ਮੌਕੇ ਮਹਿੰਦਰ ਕੌਰ, ਰਾਜਵਿੰਦਰ ਕੌਰ, ਰਾਣੀ, ਸੋਨੀਆ, ਕਮਲੇਸ਼ ਅਤੇ ਮੱਖਣ ਸਿੰਘ ਅਤੇ ਹੋਰ ਮਹੱਲਾ ਨਿਵਾਸੀ ਮੌਜੂਦ ਸਨ। AP news Punjabi ਲਈ ਫਿਲੌਰ ਤੋਂ ਸਿੰਦਰ ਸਿੰਘ ਦੇ ਨਾਲ ਪ੍ਰਭਪਾਲ ਦੀ ਵਿਸ਼ੇਸ਼ ਰਿਪੋਰਟ।
ਭੈਣ ਜੀ, ਕੀ ਨਾਮ ਹੈ ਤੁਹਾਡਾ?
ਕਮਲਜੀਤ ਕੌਰ।
ਕੀ ਹੈਪਨ ਹੋਇਆ ਜਿਹੜਾ ਤੁਹਾਡਾ ਸਮਾਨ ਅੱਜ ਪੁਲਿਸ ਨੇ ਚੁਕਾਇਆ, ਕੀ ਤਰ੍ਹਾਂ ਮਾਮਲਾ ਸੀਗਾ?
ਇਹ ਸਾਡੇ ਨਾਲ ਜੀ 2 ਮਹੀਨੇ ਪਹਿਲਾਂ ਲੜਾਈ ਹੋਈ ਆ।
ਕਿਹਦੇ ਨਾਲ?
ਗੁਰਪ੍ਰੀਤ ਗੋਪੀ ਨੇ, ਮੇਰੇ ਦੇਰ ਆ ਜੀ, ਉਹਨੇ ਮੇਰੇ ਨਾਲ ਕੁੱਟਮਾਰ ਕੀਤੀ ਆ ਤੇ ਮੇਰੀ ਜਿੱਦਾਂ ਹਸਪੀਟਲ ਤੋਂ ਰਿਪੋਰਟ MRI ਜਿਹੜੀ ਹੁੰਦੀ ਆ ਉਹ ਕੱਟ ਕੇ ਗਈ ਆ।
ਕੌਣ ਹੈ ਉਹ?
ਪੁਲਿਸ ਵਾਲਿਆਂ ਨੇ ਮੇਰੀ ਕੋਈ ਸੁਣਵਾਈ ਨਹੀਂ ਕੀਤੀ ਗੀ ਤੇ ਅੱਜ ਨਾਲ ਆਪ ਪੁਲਿਸ ਆਣ ਕੇ ਤੇ ਸਾਨੂੰ ਧੱਕੇ ਨਾਲ ਜਾਣੀ ਕਿ ਸਮਾਨ ਸਾਡਾ ਘਰੋਂ ਚੁਕਾ ਕੇ ਲਗਾਏ ਆ। ਮੈਨੂੰ ਦਬ ਕੇ ਝਟਕੇ ਮਾਰੇ ਆ, ਕਹਿੰਦੇ ਵੀ ਤੁਸੀਂ ਇਹਨਾਂ ਨੂੰ ਗੱਡੀ 'ਚ ਸਿੱਟੋ ਪਹਿਲਾਂ, ਤੁਸੀਂ ਕਿਉਂ ਨਹੀਂ ਉਹਨਾਂ ਨੂੰ ਸਮਾਨ ਚੱਕਣ ਦਿੰਦੇ, ਜਦ ਕਿ
ਉਹਨਾਂ ਦਾ ਸਮਾਨ ਸੀਗਾ ਪਿਆ ਇੱਥੇ ਘਰ 'ਚ?
ਹਾਂਜੀ, ਉਹਦਾ ਸਮਾਨ ਸੀਗਾ, ਕੋਈ ਵਰਤੋਂ ਵਾਲੀਆਂ ਚੀਜ਼ਾਂ ਸੀਗੀਆਂ ਉਹਦੀਆਂ।
ਓਕੇ।
ਹਾਂਜੀ, ਤੇ ਜਾਣੀ ਕਿ ਉਹ ਸਾਨੂੰ ਦਬ ਕੇ ਝਟਕੇ ਮਾਰ ਕੇ ਪੁਲਿਸ ਵਾਲੇ ਨੇ, 3 ਮੁਲਾਜ਼ਮ ਸੀਗੇ, ਇੱਕ ਲੇਡੀਜ਼ ਸੀਗੀ, 2 ਮੁਲਾਜ਼ਮ ਸੀਗੇ ਨਾਲ। ਹਾਂਜੀ,
ਤੁਹਾਡੇ ਕਹਿਣ ਦਾ ਮਤਲਬ ਜਿਹੜੀ ਤੁਸੀਂ ਤੇ ਐਪਲੀਕੇਸ਼ਨ ਦਿੱਤੀ ਉਹ ਤਾਂ ਸੁਣਵਾਈ ਨਹੀਂ ਹੋਈ?
ਉੱਤੇ ਕੋਈ ਸੁਣਵਾਈ ਨਹੀਂ ਹੋਈਗੀ। ਹਾਂਜੀ।
ਅੱਛਾ ਜੀ।
ਹਾਂਜੀ, ਸਮਾਨ ਜੀ ਉਹ ਆਪਣਾ ਲੈ ਕੇ ਗਏ, ਸਾਡਾ ਮੇਰੀਆਂ ਟੁੰਬਾਂ ਲੈ ਕੇ ਗਏ ਆ, ਕੈਸ਼ ਕੱਢ ਕੇ ਲਗਾਏ ਆ।
ਕਿੰਨਾ ਕੁ ਸਮਾਨ ਲੈ ਕੇ ਜਾ ਕੇ?
ਹਾਂਜੀ, ਤੇ ਕੂਲਰ ਚੱਕ ਕੇ ਲਗਾਏ ਆ, ਮੰਜੇ, ਗੱਦੇ, ਜਾਣੀ ਕਿ ਆਪਣੇ ਸਮਾਨ ਦੇ ਨਾਲ ਸਾਡਾ ਵੀ ਕਈ ਕੀਮਤੀ ਸਮਾਨ ਚੀਜ਼ਾਂ ਸਾਡੀਆਂ ਚੱਕ ਕੇ ਲਗਾਏ ਆ।
ਜਦੋਂ ਜਦੋਂ ਤੁਹਾਡਾ ਉਹਨੇ ਸਮਾਨ ਚੱਕਿਆ, ਤੁਸੀਂ ਕਿੱਥੇ ਸੀ ਉਦੋਂ?
ਅਸੀਂ ਪਹਿਲਾਂ ਤਾਂ ਇੱਥੇ ਹੀ ਸੀਗੇ, ਜਾਣੀ ਕਿ ਅਸੀਂ ਚੱਲ ਗਏ ਆ ਕਿਸੇ ਮੋਹਤਬਾਰ ਬੰਦਿਆਂ ਨੂੰ ਲੈਣ ਗਏ ਆ ਅਸੀਂ, ਤੇ ਸਾਡੇ ਤੋਂ ਜਦੋਂ ਅਸੀਂ ਇੱਥੇ ਸੀਗੇ ਉਦੋਂ ਮੈਂ ਸਾਰੀ ਉਹਨਾਂ ਦੀ ਵੀਡੀਓ ਬਣਾਈ ਆ ਸਮਾਨ ਚੱਕਦਿਆਂ ਦੀ, ਤੇ ਬਾਅਦ ਵਿੱਚ ਜਦੋਂ ਅਸੀਂ ਮੋਹਤਬਾਰ ਬੰਦਿਆਂ ਦੇ ਕੋਲ ਚੱਲ ਗਏ ਸੀਗਾ ਵੀ ਅਸੀਂ ਕਿਸੇ ਨਾ ਕਿਸੇ ਮੋਹਤਬਾਰ ਬੰਦਿਆਂ ਨੂੰ ਸੱਦ ਕੇ ਲਿਆਈਏ, ਤੇ ਉਸ ਟਾਈਮ ਉਹ ਇੱਕ ਗੱਡੀ ਜਿਹੜੀ ਸਾਡੇ ਮਗਰੋਂ ਲੱਦ ਕੇ ਲਗਾਏ, ਉਹਦੇ ਵਿੱਚ ਸਾਰਾ ਸਾਡਾ ਸਮਾਨ ਲੈ ਕੇ ਗਏ ਉਹ।
ਅੱਛਾ ਜੀ,
ਹਾਂਜੀ।
ਠੀਕ ਹੈ। ਤੇ ਤੁਸੀਂ ਆਪਣੀ ਸੇਫ ਲੌਕ ਨਹੀਂ ਕੀਤੀ ਸੀ?
ਹਾਂਜੀ, ਲੋਕ ਸੀਗੀ ਜੀ, ਤਾਂ ਇੱਥੇ ਹੀ ਸੀ, ਮਤਲਬ ਕਮਰਾ ਖੁੱਲਾ ਸੀ, ਕਮਰੇ ਦੇ ਵਿੱਚ ਚਾਬੀ ਸੀ, ਚਾਬੀ ਉੱਥੋਂ ਚੱਕੀ ਆ, ਚਾਬੀ ਚੱਕ ਕੇ ਲੋਕ ਖੋਲੀ ਆ ਉਹਨੇ। ਹਾਂਜੀ।
ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ ਵੀ ਮੈਨੂੰ ਇਨਸਾਫ ਮਿਲਣਾ ਚਾਹੀਦਾ। ਮੇਰੇ ਤੇ 3 ਵਾਰੀ ਹਮਲਾ ਕੀਤਾ ਆ, ਮੇਰੇ ਸਹੁਰੇ ਨੂੰ ਕੁੱਟਮਾਰ ਕੀਤੀ ਆ, ਮੇਰੇ ਸਹੁਰੇ ਤੇ ਕਹੀ ਲੈ ਕੇ ਪਹਿਲਾਂ ਇਹਨੂੰ ਵੱਢਣ ਪਿਆ ਆ, ਫੇਰ ਜਿੱਦਣ ਸਾਨੂੰ ਦੋਨਾਂ ਜਾਣਿਆਂ ਨੂੰ ਕੁੱਟ ਕੇ ਘਰੋਂ ਉੱਦਣ ਦਾ ਨੱਠਿਆ ਹੋਇਆ, ਸਾਡੀ ਪੁਲਿਸ ਨੇ ਕੋਈ ਸੁਣਵਾਈ ਨਹੀਂ ਕੀਤੀ। ਉਲਟ ਸਾਡੇ ਤੋਂ ਹੀ ਉਹਨਾਂ ਨੂੰ ਨਾਲ ਲਿਆ ਕੇ ਤਾਂ ਸਮਾਨ ਸਾਡਾ ਹੀ ਚੱਕ ਕੇ ਲਗਾਏ ਆ, ਸਾਡੀ ਕੋਈ ਸੁਣਵਾਈ ਨਹੀਂ ਹੋਈਗੀ। ਪੁਲਿਸ ਵਾਲਿਆਂ ਨੇ ਸਾਨੂੰ ਹੀ ਦਬ ਕੇ ਝਟਕੇ ਮਾਰੇ ਆ। ਹਾਂਜੀ।
ਹਾਂਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਤੇਜੂ ਰਾਮ ਜੀ।
ਇਹ ਜਿਹੜਾ ਹੈਪਨ ਹੋਇਆ ਤਾਂ ਤੁਹਾਡੇ ਘਰੋਂ ਤੁਹਾਡਾ ਲੜਕਾ ਇੱਕ ਸਮਾਨ ਚੱਕ ਕੇ ਲੱਗਿਆ ਹੈਗਾ, ਤੁਹਾਡੀ ਨੂੰਹ ਕਹਿੰਦੀ ਹੈਗੀ ਵੀ ਜਿਹੜਾ ਸਮਾਨ ਆ ਉਹ ਮੇਰਾ ਵੀ ਨਾਲ ਚੱਕ ਕੇ ਲੱਗਿਆ, ਮੇਰਾ ਕਾਫੀ ਨੁਕਸਾਨ ਕੀਤਾ, ਮੇਰੇ ਟੁੰਬਾਂ ਲੈ ਗਿਆ, ਮੇਰੇ ਪੈਸੇ ਲੈ ਗਿਆ। ਕੀ ਸੱਚਾਈ ਹੈਗੀ ਉਹਦੇ 'ਚ?
ਉਹ ਲੈ ਕੇ ਗਏ ਵਾਕਿਆ ਜੀ, ਅਸੀਂ ਆ ਕੇ ਦੇਖਿਆ, ਮੋਹਤਬਰ ਬੰਦੇ ਨੂੰ ਅਸੀਂ ਲੈਣ ਚੱਲ ਗਏ ਤੇ ਪਹਿਲਾਂ ਉਹਨੇ ਆਪਣਾ ਸਮਾਨ ਚੱਕਿਆ ਸੀ, ਉਸ ਤੋਂ ਬਾਅਦ ਸਾਡਾ ਸਮਾਨ ਤੇ ਇਹ ਜਿਹੜਾ ਸਾਡੀਆਂ ਟੁੰਬਾਂ ਇਹ ਚੱਕ ਕੇ ਲੈ ਕੇ ਗਏ ਆ ਕੱਢ ਕੇ।
ਜੀ। ਠੀਕ ਹੈ ਜੀ।
ਹਾਂਜੀ।
ਤੇ ਕੀ ਮੁੰਡਾ ਤੁਸੀਂ ਪਤਾ ਤੁਸੀਂ ਬੇਦਖਲ ਕੀਤਾ ਹੋਇਆ?
ਹਾਂਜੀ, ਬੇਦਖਲ ਕੀਤਾ, 2 ਮਹੀਨੇ ਹੋ ਗਏ ਬੇਦਖਲ ਕੀਤੇ ਨੂੰ। ਮੈਂ ਪ੍ਰਸ਼ਾਸਨ ਤੋਂ ਮੰਗ ਇਹ ਕਰਦੇ ਕਿ ਮੇਰਾ ਇਨਸਾਫ ਕੀਤਾ ਜਾਵੇ, ਮੇਰੀ ਕੋਈ ਵੀ ਸੁਣਾਈ ਨਹੀਂ ਕਿਤੇ ਪਾਸੇ ਵੀ ਹੋਈ ਹੈਗੀ।
ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪੁਲਿਸ ਮੁਲਾਜ਼ਮ ਨਾਲ ਆਣ ਕੇ ਸਮਾਨ ਚੁਕਾ ਕੇ ਗਏ ਆ ਉਹਦਾ। ਹਾਂਜੀ।
ਬੀਬੀ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਮਹਿੰਦਰ ਕੌਰ।
ਆ ਜਿਹੜੀ ਘਰ ਚੋਂ ਪੁਲਿਸ ਵਾਲਿਆਂ ਨੇ ਸਮਾਨ ਚੁਕਾਇਆ, ਤੁਸੀਂ ਮੈਨੂੰ ਪਤਾ ਲੱਗਾ ਕਹਿੰਦੇ ਇੱਥੇ ਮੌਜੂਦ ਸੀਗੇ।
ਹਾਂਜੀ।
ਕੀ ਸਾਰਾ ਮਾਮਲਾ ਹੈਗਾ, ਕਿੰਨਾ ਕੁ ਸਮਾਨ ਚੱਕ ਲਗਾ?
ਸਮਾਨ ਸਾਰੇ ਇਹਨਾਂ ਦੀ ਪਹਿਲਾਂ ਤਾਂ ਇਹਨਾਂ ਦੀ ਲੜਾਈ ਹੋਈ ਹੈ 2 ਮਹੀਨੇ।
ਜੀ
ਅਸੀਂ ਜਿੱਦਾਂ ਨਾਲ ਜਾਂਦੇ ਰਹੇ ਥਾਣੇ, 2 ਮਹੀਨੇ ਹੋ ਗਏ, ਦਰਖਾਸਤ ਦਿੱਤੀ, ਵਹੁਟੀ ਦਾਖਲ ਵੀ ਰਹੀ ਆ, ਕੁੱਟਮਾਰ ਕੀਤੀ ਆ, ਵਹੁਟੀ ਦੇ ਵੀ ਕੀਤੀ, ਉਹ ਮੁੰਡੇ ਨੇ ਆਪਣੇ ਡੈਡੀ ਨੂੰ ਵੀ ਕੁੱਟਿਆ।
ਜੀ। ਹੂੰ। ਓਕੇ।
ਤੇ ਅਸੀਂ ਉੱਥੇ ਵੀ ਗਏ ਆ ਤੇ ਜਾਣੀ ਦੀ 2 ਮਹੀਨੇ ਹੋ ਗਏ, ਇਹਨਾਂ ਦੀ ਕੋਈ ਸੁਣਵਾਈ ਨਹੀਂ ਕੀਤੀ ਹੈਗੀ।
ਜੀ।
ਅੱਜ ਦੁਪਹਿਰੇ 2 ਵਜੇ ਆਣ ਕੇ ਤੇ ਉਹ ਜਿੱਦਾਂ ਧੱਕੇ ਦੇ ਨਾਲ ਹੀ ਸਮਾਨ ਚੱਕ ਕੇ ਲੈ ਗਏ।
ਓਕੇ।
ਹਾਂਜੀ। ਤੇ ਹਾਂਜੀ, ਅਸੀਂ ਇੱਥੇ ਸੀਗੇ।
ਤੁਸੀਂ ਸੀਗੇ ਇੱਥੇ ਜਦੋਂ ਸਮਾਨ ਚੱਕਿਆ? ਤੇ ਇਹਨਾਂ ਦਾ ਵੀ ਸਮਾਨ ਚੱਕ ਕੇ ਲਗਾ ਨਾਲ?
ਇਹਨਾਂ ਦਾ ਵੀ ਚੱਕ ਕੇ ਲੈ ਗਏ ਆ। ਹਾਂਜੀ, ਇਹ ਜੇ ਪਹਿਲਾਂ ਸੀਗੇ, ਫਿਰ ਬਾਅਦ ਚ ਇਹ ਕਹਿੰਦੇ ਅਸੀਂ ਆਪਣੇ ਮੋਹਤਬਰ ਬੰਦਿਆਂ ਨੂੰ ਲੈ ਕੇ ਆਉਂਦੇ ਆ।
ਹਾਂ,
ਪਹਿਲਾਂ ਗੱਡੀ ਇਹਨਾਂ ਦੇ ਇੱਕ ਹੁੰਦਿਆਂ ਤੇ ਭਰੀ ਹੋਣੀ ਆਪਣੀ, ਤੇ ਜਦ ਇਹ ਚਲੇ ਗਏ ਤਾਂ ਦੂਸਰੀ ਗੱਡੀ ਉਹ ਫੇਰ ਭਰ ਕੇ ਲੈ ਗਏ ਇਹਨਾਂ ਦੇ ਸਮਾਨ ਤੇ।
ਠੀਕ ਹੈ, ਇਹਨਾਂ ਦੇ ਪਿੱਛੋਂ ਚੱਕਿਆ ਸਮਾਨ।
ਹਾਂਜੀ, ਇੱਦਾਂ ਹੋਈ ਆ।
ਕੀ ਨਾਮ ਆ ਤੁਹਾਡਾ?
ਭਾਜੀ ਮੇਰਾ ਨਾਮ ਗੁਰਪ੍ਰੀਤ ਕੁਮਾਰ।
ਭਾਜੀ, ਇੱਕ ਰਾਤੀ ਤੁਹਾਡੀ ਭਰਜਾਈ ਨੇ ਇੱਕ ਪ੍ਰੈਸ ਕਾਨਫਰੰਸ ਵਿੱਚ ਕਿਹਾ ਹੈਗਾ ਕਿ ਮੇਰਾ ਦੇਰ ਜਿਹੜਾ ਗੁਰਪ੍ਰੀਤ ਗੋਪੀ ਹੈਗਾ, ਉਹ ਘਰੋਂ ਸਮਾਨ ਚੱਕ ਕੇ ਲੈ ਗਿਆ ਹੈਗਾ।
ਹਾਂਜੀ
ਉਹ ਸਮਾਨ ਆਪਣੇ ਚੱਕਣ ਦੇ ਨਾਲ ਨਾਲ ਸਾਡਾ ਵੀ ਸਮਾਨ ਕੁਛ ਕੀਮਤੀ ਲੈ ਗਿਆ ਹੈਗਾ। ਉਹਨੇ ਕਿਹਾ ਵੀ ਗੋਪੀ ਸਾਡਾ 10,000 ਰੁਪਈਆ ਤੇ ਮੇਰੇ ਗਹਿਣੇ ਕੱਢ ਕੇ ਲੈ ਗਿਆ ਹੈਗਾ। ਕਿੰਨੀ ਕੁ ਸੱਚਾਈ ਹੈਗੀ ਭਾਜੀ?
ਹਾਂਜੀ। ਭਾਜੀ ਇਸ ਚੀਜ਼ ਵਿੱਚ ਕੋਈ ਸੱਚਾਈ ਨਹੀਂ ਹੈਗੀ। ਜਿਹੜਾ ਮੈਂ ਆਪਣਾ ਸਮਾਨ ਚੱਕਿਆ ਜੀ, ਉਹ ਸਮਾਨ ਚੱਕਿਆ ਜੀ ਮੁਲਾਜ਼ਮ ਲਿਆ ਕੇ, ਠੀਕ ਹੈ ਜੀ।
ਹਾਂ ਜੀ
SHO ਸਾਹਿਬ ਨਾਲ ਗੱਲ ਕੀਤੀ ਸੀਗੀ, ਉਹਨਾਂ ਨੇ ਮਨਜ਼ੂਰੀ ਦਿੱਤੀ ਆ, ASI ਸਾਹਿਬ ਦੀ ਡਿਊਟੀ ਲਾਈ ਸੀਗੀ ਤੇ ਉਹਦੇ ਅਕੋਰਡਿੰਗ ਜੀ ਮੈਂ ਆਪਣਾ ਸਮਾਨ ਮੁਲਾਜ਼ਮ ਲਿਆ ਕੇ ਚੱਕਿਆ ਜੀ।
ਜੀ
ਮੁਲਾਜ਼ਮ ਮੌਕੇ 'ਤੇ ਹੈਗੇ ਸੀਗੇ ਜੀ ਜਦੋਂ ਮੈਂ ਆਪਣਾ ਸਮਾਨ ਚੱਕਿਆ ਆ, ਤੇ ਮੌਕੇ 'ਤੇ ਮੇਰੇ ਘਰ ਦੇ ਵੀ ਹੈਗੇ ਸੀਗੇ, ਮੇਰੀ ਭਰਜਾਈ ਵੀ ਉੱਥੇ ਸੀ, ਮੇਰੇ ਫਾਦਰ ਸਾਹਿਬ ਵੀ ਉੱਥੇ ਸੀਗੇ।
ਜੀ
ਜੇ ਹੁਣ ਜੇ ਉਹਨਾਂ ਦਾ ਸਮਾਨ ਚੱਕਿਆ ਜੀ, ਉਹਨਾਂ ਮੋਹਰੇ ਚੱਕਿਆ ਤੇ ਉਹ ਰੋਕ ਦੇਣਾ ਜੀ ਸਾਨੂੰ।
ਜੀ ਜੀ। ਜਦੋਂ ਸਮਾਨ ਚੱਕਿਆ, ਤੁਸੀਂ ਆਪਣੇ ਕਮਰੇ 'ਚ ਚੱਕਿਆ ਕਿ ਉਹਨਾਂ ਦੇ ਕਮਰੇ ਵਿੱਚ ਵੀ ਚੱਕਿਆ ਸੀ?
ਨਹੀਂ ਜੀ, ਮੇਰੇ ਆਪਣੇ ਕਮਰੇ ਸੀਗਾ, ਮੇਰਾ ਆਪਣਾ ਸਮਾਨ ਹੈ ਜੀ, ਤੇ ਕੱਲੀ ਕੱਲੀ ਚੀਜ਼ ਦਾ ਮੇਰੇ ਕੋਲ ਬਿੱਲ ਪਿਆ ਜੀ, ਜੋ ਜੋ ਮੇਰੀ ਬਣੀ ਹੋਈ ਹੈ ਜੀ, ਤੇ ਉਹਦੇ ਵਿੱਚੋਂ ਕੋਈ ਵੀ ਸਮਾਨ ਇਹਨਾਂ ਦਾ ਆਪਣਾ ਨਹੀਂ ਸੀਗਾ ਜੀ।
ਓਕੇ। ਹਾਂ। ਓਕੇ।
ਤੇ 2 ਮਹੀਨੇ ਜੀ ਮੈਂ ਬਾਹਰ ਰੁਲਿਆ। ਉਸ ਤੋਂ ਬਾਅਦ ਮੈਨੂੰ SHO ਸਾਹਿਬ ਨੇ, ਇਹਨਾਂ ਨੇ ਜੀ ਮੇਰੇ ਨਾਲ ਕੋਈ ਲੜਾਈ ਝਗੜਾ ਹੋਇਆ ਜੀ, ਉਹਦੇ ਅਕੋਰਡਿੰਗ ਇਹਨਾਂ ਨੇ ਮੇਰੇ ਨਾਲ ਕੋਈ ਰਾਜੀਨਾਮੇ ਦੀ ਕੋਈ ਗੱਲ ਨਹੀਂ ਕੀਤੀ ਜੀ, ਨਾ ਕੋਈ ਹਜੇ ਤੱਕ ਕੋਈ ਹੋਈ ਹੈ ਜੀ ਕਾਰਵਾਈ। ਇਹਨਾਂ ਨੇ ਮੇਰੇ ਨਾਲ ਸਾਰੀ ਗੱਲਬਾਤ ਕੀਤੀ ਜੀ। ਫਿਰ ਉਸ ਤੋਂ ਬਾਅਦ ਇਹਨਾਂ ਨੇ 2 ਮਹੀਨੇ ਹੋ ਗਏ ਲਟਕਾਉਂਦਿਆਂ ਨੂੰ, ਕਦੇ ਕਿਸੇ ਨੂੰ ਕਹਿੰਦੇ, ਕਦੇ ਕਿਸੇ ਨੂੰ ਕਹਿੰਦੇ ਆ ਜੀ। ਅਸੀਂ ਵੀ ਕਿਸੇ ਬਹੁਤ ਜਣਿਆਂ ਨੂੰ ਕਿਹਾ ਜੀ, ਉਹ ਕਹਿੰਦੇ ਸੀ 1-2 ਦਿਨ ਰੋਕ ਕੇ ਸੋਚ ਕੇ ਦੱਸਦੇ, 1-2 ਦਿਨ ਸੋਚ ਕੇ ਦੱਸਦੇ। ਉਹਦੇ ਘਰ ਵਾਲਾ ਦੁਬਈ ਆ ਜੀ, ਇਹਨੇ ਸਾਨੂੰ ਇਹ ਗੱਲ ਕਹੀ ਆ ਕਿ ਮੇਰੇ ਘਰ ਵਾਲਾ ਜਦੋਂ ਦੁਬਈ ਤੋਂ ਆਊਗਾ ਅਸੀਂ ਉਦੋਂ ਗੱਲ ਕਰਨੀ ਆ। ਪਰ ਉਹਦੇ ਘਰ ਵਾਲੇ ਨੂੰ ਹੋ ਗਿਆ 2 ਮਹੀਨੇ ਹੋ ਗਏ ਲੜਾਈ ਨੂੰ, ਪਰ ਉਹਦੇ ਘਰ ਵਾਲਾ ਹਜੇ ਤੱਕ ਨਹੀਂ ਆਇਆ ਜੀ। ਮੇਰੀ 1.5 ਸਾਲ ਦੀ ਗੁੜੀਆ ਜੀ, ਉਹਨੂੰ ਲੈ ਕੇ ਜੀ ਮੈਂ ਬਾਹਰ ਕਿਤੇ ਦੀ ਕਿਤੇ ਤੁਰਾ ਫਿਰਦਾ ਜੀ। ਸਾਰਾ ਸਮਾਨ ਮੇਰਾ ਜੀ ਘਰੇ ਪਿਆ ਆ, ਕਿਉਂਕਿ ਜੀ ਮੈਂ ਉਸ ਘਰ 'ਚ ਰਹਿੰਦਾ ਸੀਗਾ, ਮੈਨੂੰ ਕਿਹੜਾ ਜੀ ਉਸ ਘਰ 'ਚੋਂ ਕੱਢਿਆ ਆ। ਮੇਰਾ ਵੀ ਵਿਆਹ ਹੋਇਆ, ਮੈਂ ਕਬੀਲਦਾਰ ਬੰਦਾ ਜੀ, ਠੀਕ ਹੈ ਜੀ। ਤੇ ਮੈਂ ਆਪਣਾ ਜਿਹੜਾ ਸਮਾਨ ਹੈ ਜੀ ਉਹੀ ਲੈਣ ਗਿਆ ਆ, ਉਹ ਵੀ ਮੁਲਾਜ਼ਮਾਂ ਨੂੰ ਲੈ ਕੇ ਨਾਲ ਗਿਆ ਜੀ। ਉਹਨਾਂ ਨੇ ਖੜ੍ਹ ਕੇ ਕੋਲ ਸਮਾਨ ਚੁਕਾਇਆ ਸਾਰਾ, ਲੇਡੀਜ਼ ਮੁਲਾਜ਼ਮ ਵੀ ਸੀਗੀ ਜੀ।
ਜਿਹੜੇ ਆਰੋਪ ਲਾਏ ਆ ਉਹ ਤੁਸੀਂ ਕਹਿੰਦੇ ਬੇਬੁਨਿਆਦ ਆ?
ਉਹ ਬੇਮੁਰਾਦ ਹੈ ਮਾਂ ਜੀ। ਜੇ ਕੋਈ ਇੱਦਾਂ ਦੀ ਗੱਲ ਸੀਗੀ, ਮਹੱਲੇ ਵਾਲੇ ਸਾਰੇ ਉੱਥੇ ਸੀਗੇ ਜੀ, ਮੋਤਬਾਰ ਬੰਦਾ ਵੀ ਉੱਥੇ ਸੀਗਾ ਜੀ, ਉਹ ਅਮਰਜੀਤ ਸਿੰਘ ਲੋਟਾ, ਠੀਕ ਹੈ ਜੀ, ਉਹ ਵੀ ਉੱਥੇ ਹੀ ਸੀਗੇ ਜਦੋਂ ਮੈਂ ਸਮਾਨ ਚੱਕਿਆ।
ਓਕੇ ਓਕੇ
ਮੈਂ ਆਪਣੇ ਕਮਰੇ ਦਾ ਜਿੰਦਾ ਖੋਲ੍ਹ ਕੇ ਹੀ ਸਮਾਨ ਚੱਕਿਆ ਜੀ।
ਓਕੇ।
ਹਾਂਜੀ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।